ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਜਿੰਨਾ ਵੀ ਆਪਣਾ YouTube ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਅੱਜ ਦੇ ਦਿਨ ਦੀ ਸ਼ੁਰੂਆਤ। ਸੂਬਾ ਤੁਹਾਨੂੰ ਪਤਾ ਹੀ ਆ, ਜਿਹੜੇ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ, ਕੱਲ੍ਹ ਆਪਾਂ ਨਾਰਥ ਈਸਟ ਦੀ ਛੇਵੀਂ ਸਟੇਟ Tripura ਚ ਐਂਟਰ ਹੋ ਗਏ ਸੀ ਤੇ ਮਿਜ਼ੋਰਮ ਤੋਂ ਬਾਰਡਰ ਪਾਰ ਕਰ ਲਿਆ ਸੀ ਮਿਜ਼ੋਰਮ ਵਾਲਾ। ਤੇ ਮਿਜ਼ੋਰਮ ਦੀਆਂ ਮਿੱਠੀਆਂ, ਖੱਟੀਆਂ, ਕੌੜੀਆਂ, ਮਜ਼ੇਦਾਰ ਯਾਦਾਂ ਇੱਕ ਦਿਲ ਦੇ ਝੋਲੇ 'ਚ ਪਾ ਕੇ Tripura 'ਚ ਆ ਵੜੇ ਆ। ਤੇ ਅੱਜ ਆਪਣਾ ਘੋੜਾ ਭੱਜੂਗਾ Tripura ਦੀਆਂ ਸੜਕਾਂ ਤੇ। ਤੇ ਸਫ਼ਰ ਆਪਣਾ ਆ ਹੁਣ, ਚਾਹੇ ਅੱਜ ਦਾ ਇੱਕ ਦਿਨ ਲੱਗੇ, ਚਾਹੇ ਲੱਗਣ ਦੋ ਦਿਨ, ਤੇ ਪਹੁੰਚਾਂਗੇ ਆਪਾਂ Tripura ਦੀ ਰਾਜਧਾਨੀ ਅਗਰਤਲਾ, ਅਗਰਤਲਾ ਕੈਪੀਟਲ ਆਫ Tripura। ਤੇ ਰਾਤ ਆਪਾਂ ਰੁਕੇ ਸੀਗੇ ਆ ਜਿਹੜਾ ਪਿੱਛੇ ਤੁਹਾਨੂੰ ਹੋਟਲ ਦਿੱਤਾ ਦੀਦਾ, ਜੋਏ ਸ਼੍ਰੀ ਹੋਟਲ। ਤੇ ਅੱਜ ਲੇਟ ਹੀ ਹੋ ਗਏ ਆ, ਸਵੇਰ ਨੂੰ ਚੱਲਣ ਲੱਗੇ 9 ਵੱਜ ਗਏ ਆ। ਤੇ ਘੋੜਾ ਆਪਣਾ ਤਿਆਰ ਬਰ ਤਿਆਰ ਆ, ਪਿੱਛੇ ਤੁਹਾਨੂੰ ਖੜਾ ਆ। ਤੇ ਪਹਿਲਾਂ ਖਾਣ ਪੀਣ ਦਾ ਕਿਤੇ ਦੇਖਣਾ ਪੈਣਾ, ਵੈਸੇ ਤਾਂ ਇੱਧਰ ਮਿਲਦਾ ਰਹਿਣਾ ਆ, ਪਰ ਫੇਰ ਵੀ ਖਾ ਕੇ ਚੱਲਦੇ ਆ। ਤੇ ਦੁਕਾਨਾਂ ਇੱਥੇ ਲੇਟ ਹੀ ਖੁੱਲ੍ਹਦੀਆਂ ਆ, ਤੇ ਜਿਨ੍ਹਾਂ ਕੋਲ ਰੁਕੇ ਸੀ ਇਹ ਵੀ ਕਹਿੰਦੇ 10 ਵਜੇ ਤੋਂ ਪਹਿਲਾਂ ਕੁਛ ਨਹੀਂ। ਤੇ ਇਸ ਕਰਕੇ ਦੁਕਾਨ ਦੇਖਦੇ ਆ, ਥੋੜ੍ਹਾ ਜਿਹਾ ਬੈਕ ਜਾਣਾ ਪੈਣਾ ਆ। ਤੇ ਬੈਕ ਜਾ ਕੇ ਕਹਿੰਦੇ ਇੱਕ ਦੁਕਾਨ ਹੈ, ਉੱਥੋਂ ਮਿਲ ਜਾਣਾ ਖਾਣ ਨੂੰ। ਆ ਜਾਓ, ਪਹਿਲਾਂ ਖਾਂਦੇ ਆ ਕੁਛ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਆ ਜਿਹੜਾ ਪਿੱਛੇ ਜੇ ਖੜਾ ਆ ਜਵਾਨ, ਇਹ ਮਾਲਕ ਆ ਹੋਟਲ ਦਾ। ਲਓ ਜੀ, ਆ ਜਿਹੜਾ ਸ਼ਹਿਰ ਜਿਹਾ ਹੈ ਇੱਕ, ਇਹ ਕਾਫੀ ਵੱਡਾ ਆ, ਤਹਿਸੀਲ ਹੈ, ਤੁਹਾਨੂੰ ਦੱਸਿਆ ਸੀ। ਰਾਤੀ ਆਪਾਂ ਇੱਥੇ ਰੁਕੇ ਸੀ ਪਾਨੀ ਸਾਗਰ, ਲੋਕੇਂਦਰਾ ਨਾਥ ਲੇਨ, NSP NP। ਤੇ ਇੱਧਰ ਆਪਣਾ ਘੋੜਾ ਤੂਫਾਨ ਤੇ ਆਹ ਦੁਕਾਨ ਖੁੱਲ੍ਹੀ ਆ, ਇੱਥੋਂ ਕੁਛ ਖਾਂਦੇ ਆ ਤੇ ਚਾਹ ਚੂਹ ਪੀਂਦੇ ਆ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਲਓ ਜੀ, ਖਾਂਦੇ ਆ ਪਰੌਂਠਾ, ਫੇਰ ਛੱਡਦੇ ਲਗਾਮਾਂ ਘੋੜੇ ਦੀਆਂ। ਮਸੀਂ ਮਿਲਣ ਲੱਗਾ, ਬੇਸ਼ੱਕ ਵਿੱਚ ਮੈਦਾ ਮਿਕਸ ਆ, ਪਰ ਧਰਵਾਸਾ ਜ਼ਰੂਰ ਹੁੰਦਾ ਆ। ਆਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਬਹੁਤ ਜ਼ਰੂਰੀ ਸੀ। ਜਿੱਦਾਂ ਆਪਾਂ ਪਿਛਲੀਆਂ ਦੀ ਵੀਡੀਓ ਦੇਖੀ, ਆਪਾਂ ਦੱਸਿਆ ਮਿਜ਼ੋਰਮ ਦੇ ਵਿੱਚ ਪਾਣੀ ਦੇ ਵਿੱਚ ਮਲੇਰੀਏ ਦੀ ਸ਼ਿਕਾਇਤ ਕਾਫੀ ਮਾਤਰਾ 'ਚ ਆ। ਤੇ ਇੱਧਰ Tripura ਦੇ ਵਿੱਚ ਵੀ ਜਦੋਂ ਆਪਾਂ ਸਫ਼ਰ ਕਰਦੇ ਆ, ਪਾਣੀ ਜਾਂ ਤਾਂ ਕਿਤੇ ਪੈਟਰੋਲ ਪੰਪ ਤੋਂ, ਜਿੱਥੇ ਵਾਟਰ ਕੂਲਰ ਲੱਗੇ ਹੁੰਦੇ ਆ, ਜਿੱਥੇ ਫਿਲਟਰ ਹੋਇਆ ਪਾਣੀ ਮਿਲ ਜਾਂਦਾ, ਉੱਥੋਂ ਭਰੋ। ਸਾਈਕਲਿਸਟਾਂ ਭਰਾਵਾਂ ਲਈ ਇਹ ਜਾਣਕਾਰੀ। ਤੇ ਜਾਂ ਫਿਰ ਬਾਈ ਬੋਤਲ ਮੁੱਲ ਲੈ ਲਓ ਪਾਣੀ ਦੀ, ਕਿਉਂਕਿ ਇੱਥੇ Tripura ਦੇ ਵਿੱਚ ਵੀ ਪਾਣੀ ਦੇ ਵਿੱਚ ਆਇਰਨ ਦੀ ਮਾਤਰਾ ਕਾਫੀ ਆ, ਵੱਧ ਆ ਆਇਰਨ ਦੀ ਮਾਤਰਾ, ਉਹ ਤੁਹਾਨੂੰ ਨੁਕਸਾਨ ਕਰਦਾ ਆ ਸਰੀਰ ਨੂੰ। ਤੇ ਇਸ ਕਰਕੇ ਪਾਣੀ Tripura 'ਚ ਵੀ ਮੁੱਲ ਲੈ ਕੇ ਪੀਣਾ ਸਹੀ ਆ, ਤੇ ਜਾਂ ਜਿੱਥੇ ਫਿਲਟਰ ਲੱਗਾ ਹੋਵੇ। ਲਓ ਜੀ, ਲੈ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਨਾਂ ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ, ਤੂਫਾਨ ਦੀਆਂ। ਸ਼ਹਿਰ ਹੈ ਪਾਨੀ ਸਾਗਰ ਤੋਂ ਰੋਟੀ ਪਾਣੀ ਖਾ ਕੇ।
ਤੇ ਸਮਾਂ 9 ਵੱਜ ਕੇ 47 ਮਿੰਟ ਹੋ ਗਏ। ਅੱਜ ਬਾਹਲਾ ਹੀ ਲੇਟ ਚੱਲੇ ਆਂ ਆਪਾਂ। ਦੇਖਦੇ ਹਾਂ ਕਿੱਥੇ ਤੱਕ ਪਹੁੰਚ ਹੁੰਦਾ। ਤੇ ਘੋੜਾ ਭੱਜ ਰਿਹਾ ਹੈ ਆਪਣਾ Tripura ਸਟੇਟ ਦੇ ਵਿੱਚ, ਨਾਰਥ ਈਸਟ ਦੀ ਛੇਵੀਂ ਸਟੇਟ ਹੈ ਆਪਣੀ। Welcome to Kumarghat Forest Range, Unakoti Forest District. ਮਹੀਨਾ ਤਾਂ ਮਾਘ ਦਾ ਚੱਲਦਾ, ਪਰ ਗਰਮੀ ਇੱਧਰ Tripura ਚ ਪੂਰੀ ਆ। ਗਰਮੀ ਨੇ ਲਹੂ ਪੀਤਾ ਪਿਆ। ਪਿਛਲਾ ਵੀ ਪੋਹ ਤੇ ਮਾਘ ਦਾ ਮਹੀਨਾ ਜਿਹੜਾ 2000 ਆਪਣੇ 24 ਦਾ ਸੀਗਾ, ਉਹ ਵੀ ਆਪਣਾ ਗਰਮੀ 'ਚ ਨਿਕਲਿਆ ਸੀਗਾ, ਜਦੋਂ ਆਪਾਂ ਸਫ਼ਰ ਕਰ ਰਹੇ ਸੀ ਉਸ ਟਾਈਮ ਆਪਣੇ ਉਹਨੂੰ ਕੀ ਕਹਿੰਦੇ ਆ, ਸਾਊਥ ਏਰੀਏ ਦਾ, ਉਧਰ ਕੰਨਿਆ ਕੁਮਾਰੀ ਵੱਲ, ਆਪਣੇ ਕੇਰਲਾ ਵਾਲੀ ਸਾਈਡ ਤੇ ਕਰਨਾਟਕ ਵਾਲੀ ਸਾਈਡ, ਉੱਥੇ ਵੀ ਬਹੁਤ ਗਰਮੀ ਸੀ। ਪੰਜਾਬ ਸਰਕਾਰ ਹੈ, ਪੰਜਾਬ ਦੇ ਚੌਲ ਸੂਬਾ Tripura ਦੇ ਵਿੱਚ। ਗਰਮੀ ਦੇਖ ਲਓ ਕਿੰਨੀ ਆ, ਬਿਨਾਂ ਕੱਪੜਿਆਂ ਤੋਂ ਤੁਰਿਆ ਫਿਰਦਾ ਬੰਦਾ। ਹਾਂਜੀ, ਆਹ ਜਿਹੜਾ ਤਸਵੀਰ ਆਪਣੇ ਸਕਰੀਨ ਉੱਤੇ ਤੁਸੀਂ ਦੇਖ ਰਹੇ ਆ ਕਸਬਾ, ਇਹ ਆ ਕੁਮਾਰ ਘਾਟ। ਤੇ ਇਹਦਾ ਆਪਣੇ ਜ਼ਿਲ੍ਹਾ ਆ ਊਨਾਕੋਟੀ, ਊਨਾਕੋਟੀ। ਤੇ ਸੂਬਾ ਤੁਹਾਨੂੰ ਪਤਾ ਹੀ ਆ, ਇਸ ਟਾਈਮ ਆਪਾਂ Tripura ਵਿੱਚ ਆ। ਕੁਮਾਰ ਘਾਟ। ਆਪਾਂ ਖੜ੍ਹੇ ਸੀਗੇ ਇੱਥੇ ਸਾਹ ਜਿਹਾ ਲੈਣ ਨੂੰ, ਗੱਲ ਜਿਹੀ ਨਹੀਂ ਅੱਜ ਬਣਦੀ, ਘੋੜਾ ਭਜਾਉਣ ਦਾ ਸਵਾਦ ਨਹੀਂ ਆਉਂਦਾ ਅੱਜ। ਘੋੜੇ ਦਾ ਥੋੜ੍ਹਾ ਜਿਹਾ ਆਪਣੇ ਦਾ ਕੰਮ ਹੋਣ ਵਾਲਾ ਕਰਕੇ ਤੇ ਅੱਜ ਗੇਅਰਾਂ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਆ। ਤੇ ਜੇ ਗੱਲ ਕਰੀਏ ਆਪਾਂ ਆਹ ਸੂਬਾ ਜਿਹੜਾ ਆਪਾਂ ਸਫ਼ਰ ਕਰ ਰਹੇ Tripura, ਤਾਂ ਇਹ Tripura ਸੂਬੇ ਨੂੰ ਜਿਹੜੀਆਂ ਭਾਰਤ ਦੀਆਂ ਸਟੇਟਾਂ ਆ, ਉਹਦੇ ਤੇ ਜਿਹੜੀਆਂ ਹੱਦਾਂ ਲੱਗਦੀਆਂ, ਬਾਰਡਰ ਲੱਗਦੇ, ਉਹ ਇੱਕ ਅਸਾਮ ਦਾ ਲੱਗਦਾ ਆ, ਇੱਕ ਮਿਜ਼ੋਰਮ ਦਾ, ਜਿੱਧਰੋਂ ਆਪਾਂ ਐਂਟਰ ਹੋਏ ਆ। ਤੇ ਇੰਟਰਨੈਸ਼ਨਲ ਬਾਰਡਰ ਇਹਨੂੰ ਲੱਗਦਾ ਆ ਬੰਗਲਾਦੇਸ਼। ਬੰਗਲਾਦੇਸ਼ ਬਾਰਡਰ ਦੇ ਨਾਲ ਨਾਲ ਆ ਇਹ ਸੂਬਾ।
ਇਹ ਜਾਣੀ ਕਿ ਜਿਹੜਾ ਫੈਲਿਆ ਆ, 10,491 ਕਿਲੋਮੀਟਰ ਦੇ ਵਿੱਚ ਫੈਲਿਆ ਆ ਇਹ ਜਿਹੜਾ ਸੂਬਾ ਆ Tripura, 10,491 ਕਿਲੋਮੀਟਰ ਦੇ ਵਿੱਚ। ਜੇ ਆਪਾਂ ਇਹਦੀ ਜਨਸੰਖਿਆ ਦੀ ਗੱਲ ਕਰੀਏ ਤਾਂ 3.67 ਮਿਲੀਅਨ ਆ, 3.67 ਮਿਲੀਅਨ। ਇਹ Tripura ਸੂਬੇ ਦੇ ਵਿੱਚ 8 ਜ਼ਿਲ੍ਹੇ ਆ ਤੇ 23 ਸਬ ਡਿਵੀਜ਼ਨ ਆ। ਤੇ ਰਾਜਧਾਨੀ ਇਹਦੀ ਅਗਰਤਲਾ, ਤੁਹਾਨੂੰ ਪਤਾ ਹੀ ਹੋਣਾ ਆ। ਕੈਪੀਟਲ ਜਿਹੜੀ ਆ Tripura ਦੀ, ਉਹ ਅਗਰਤਲਾ ਆ। ਤੇ 19 ਅਲੱਗ-ਅਲੱਗ ਟ੍ਰਾਈਬਲ ਕਮਿਊਨਿਟੀ ਆ ਇੱਥੇ, 19 ਯਾਨੀ ਕਿ ਆਦਿਵਾਸੀ ਕਬੀਲੇ ਆ ਜੇ ਆਪਾਂ ਕਹਿ ਸਕਦੇ ਆ, ਅਲੱਗ-ਅਲੱਗ, ਜਿਨ੍ਹਾਂ ਦੀਆਂ ਆਪਣੀਆਂ ਭਾਸ਼ਾਵਾਂ ਆ। ਜਿਹੜੀ ਇੱਥੇ ਦੀ ਮਾਂ ਬੋਲੀ ਆ, ਮਾਤਰ ਭਾਸ਼ਾ, ਟੰਗ ਲੈਂਗੁਏਜ ਆ, ਉਹ ਆ ਕੋਕ ਬੋਰੋਕ, ਕੋਕ ਬੋਰੋਕ। ਤੇ ਭਾਸ਼ਾ ਇੱਥੇ ਇੰਗਲਿਸ਼ ਵੀ ਬੋਲੀ ਜਾਂਦੀ ਆ, ਤੇ ਆਪਾਂ ਨੂੰ ਤਾਂ ਪ੍ਰੋਬਲਮ ਹਿੰਦੀ ਦੀ ਵੀ ਨਹੀਂ ਕੋਈ ਆ ਰਹੀ ਹੈਗੀ। ਸਾਰੇ ਯਾਨੀ ਕਿ ਅੱਜ ਵੀ ਯਾਨੀ ਕਿ ਸਰਦਾਰ ਜੀ, ਵਾਹਿਗੁਰੂ ਜੀ, ਇਦਾਂ ਮਿਲਦੇ ਆ ਲੋਕ। ਤੇ 70% ਕਮਿਊਨਿਟੀ ਜਿਹੜੀ ਇੱਥੇ ਬੰਗਾਲੀ ਲੋਕਾਂ ਦੀ ਆ, 70%, 30% ਟਰਾਈਬਲ ਆ ਤੇ 70% ਲੋਕੀ ਬੰਗਾਲੀ ਆ ਤੇ ਬੰਗਾਲੀ ਭਾਸ਼ਾ ਚੱਲਦੀ ਆ ਇੱਥੇ Tripura ਸੂਬੇ ਦੇ ਵਿੱਚ। ਇੰਨੀ ਕੁ ਜਾਣਕਾਰੀ ਸੀ, ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਜੇ ਚੰਗੀ ਲੱਗੀ ਤਾਂ ਸਫ਼ਰਾਂ ਨਾਲ ਬਣੇ ਰਹੋ, ਹੌਸਲਾ ਬਣਿਆ ਰਹਿੰਦਾ ਆ। ਮਜ਼ਾ ਅੱਜ ਸਾਈਕਲ ਭਜਾਉਣ ਦਾ ਤਾਂ ਨਹੀਂ ਆਉਂਦਾ, ਘੋੜਾ ਭਜਾਉਣ ਦਾ। ਘੋੜੇ ਆਪਣੇ ਦੇ ਗੇਅਰਾਂ ਦਾ ਕੰਮ ਤੁਹਾਨੂੰ ਦੱਸਿਆ, ਡਿਬਰੂਗੜ੍ਹ ਦੀ ਕੈਸਟ ਖਰਾਬ ਹੋਈ ਆ, ਅੱਜ ਜ਼ਿਆਦਾ ਹੀ ਪ੍ਰੋਬਲਮ ਦੇ ਰਹੀ ਆ। ਆਹ ਹਾਲ ਹੋਇਆ ਪਿਆ ਆ, ਗਰਾਰੀਆਂ ਦੰਦੇ ਭਰੇ ਪਏ ਆ ਤੇ ਚੇਨ ਬਾਹਲੀ ਢਿੱਲੀ ਹੋਈ ਆ। ਆਹ ਦੇਖੋ, ਬਾਹਲੀ ਢਿੱਲੀ ਹੋਈ ਪਈ ਆ। ਹੱਥ ਕਾਲੇ ਹੋ ਗਏ ਰੁੜਕੀ ਵਾਲਿਆ। ਬਾਕੀ ਹੁਣ ਪਹਿਲਾਂ ਚਿੱਲ ਮਾਰੀਏ। ਅੱਜ ਚਿੱਲ ਮਾਰਨ ਨੂੰ ਆਪਾਂ ਨੂੰ ਸਟਿੰਗ ਨਹੀਂ ਮਿਲੀ, ਇੱਕ ਆਹ ਮਿਲੀ ਸੀਗੀ। ਇਹ ਹੈਗੀ ਆ ਫਰੋਜ਼ੋ ਐਨਰਜੀ ਡਰਿੰਕ, ਲਾਲ ਰੰਗ ਆ, ਖੂਨ ਪੀਣਾ, ਮੈਂ ਕਿਹਾ ਇਹ ਪੀ ਲੈਂਦੇ ਆ। ਆਹਾ, chill energy celebrate Tripura state ਦੇ ਵਿੱਚ, ਨਾਰਥ ਈਸਟ ਦੀ ਛੇਵੀਂ ਸਟੇਟ ਹੈ ਆਪਣੀ ਇਹ। ਲਓ ਜੀ, ਇੱਧਰ ਆਪਾਂ ਤੂਫਾਨ ਕਰਤਾ ਖੜਾ, ਖਿੱਚਤੀਆਂ ਲਗਾਮਾਂ ਤੇ ਆਹ ਦੇਖਿਆ ਇੱਕ ਖਾਣ ਪੀਣ ਦਾ ਜੁਗਾੜ ਬੈਠ ਗਿਆ। ਭਾਸ਼ਾ ਤਾਂ ਪੜ੍ਹਨੀ ਹੋਣੀ, ਫੋਟੋਆਂ ਬਣੀਆਂ ਦੇਖ ਲਈਆਂ ਸੀਗੀਆਂ। ਤੇ ਇੱਥੇ ਕੁਛ ਖਾ ਲਈਏ ਪਹਿਲਾਂ, ਫੇਰ ਕਰਦੇ ਆਂ ਗੱਲਬਾਤ ਰੁੜਕੀ ਵਾਲਿਆ।
ਏਦਾਂ ਬਾਲਟੀ ਦੇ ਵਿੱਚ ਚੌਲ ਤੇ ਚੌਲ ਸੱਟ ਦਿੱਤੇ ਉੱਤੇ, ਨਾਲ ਸਬਜ਼ੀ ਗੋਭੀ ਦੀ। ਤੇ ਆ ਪਲੇਟ 'ਚ ਪਹਿਲਾਂ ਹੁਣੀ ਧੋ ਕੇ ਪਾਣੀ ਪਾਤਾ ਇਹਦੇ ਵਿੱਚ।
ਡਾਲ।
ਹਾਂ, ਡਾਲ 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 ਨਾ ਡਾਲਣਾ। ਹਾਂਜੀ, ਚਾਹ ਚੂ ਪੀ ਕੇ, ਰੋਟੀ ਪਾਣੀ ਖਾ ਕੇ, ਚੌਲ ਸੱਟ ਕੇ ਅੰਦਰ ਤੁਰੇ ਸੀਗੇ ਤੇ ਪਹੁੰਚ ਗਏ ਆਪਾਂ ਸ਼ਹਿਰ ਮਾਨੂ, ਜ਼ਿਲ੍ਹਾ ਆ ਦਹਲਾਈ, ਸੂਬਾ Tripura. ਤੇ ਆਪਾਂ ਜਾਣਾ ਸਿੱਧਾ ਹੀ ਰੋਡ ਜਾਂਦਾ ਆ ਰਾਜਧਾਨੀ ਅਗਰਤਲਾ ਨੂੰ Tripura ਦੀ। ਤੇ ਆਹ ਰੋਡ ਚੱਲ ਜਾਂਦਾ ਆ ਤੇ ਆਈਜ਼ਲ ਨੂੰ ਵੀ ਚੱਲ ਜਾਂਦਾ ਆ ਇਹ। ਆਈਜ਼ਲ ਇੱਥੋਂ 201 ਕਿਲੋਮੀਟਰ ਆ, ਜਿਹੜਾ ਆਪਾਂ ਸ਼ਹਿਰ ਗਾਹ ਕੇ ਆਏ ਆ ਰਾਜਧਾਨੀ ਮਿਜ਼ੋਰਮ ਦੀ। 201 ਕਿਲੋਮੀਟਰ ਇੱਥੋਂ ਆਹ ਰੋਡ ਚੱਲ ਜਾਂਦਾ ਆਈਜ਼ਲ ਨੂੰ। ਤੇ ਆਪਾਂ ਜਾਣਾ ਆਹ ਰੋਡ ਤੇ, ਇਹ ਜਾਂਦਾ Tripura ਨੂੰ। <laughs> Tripura ਨੂੰ ਕਹੀ ਜਾਂਦਾ, ਕਮਲ ਪੈ ਜਾਂਦਾ, ਗਰਮੀ ਬਹੁਤ ਆ ਯਾਰ। Tripura ਦੇ ਵਿੱਚ ਹੀ ਆਪਾਂ ਸੂਬੇ, ਯਾਨੀ ਕਿ Tripura ਦੀ ਰਾਜਧਾਨੀ ਅਗਰਤਲਾ। ਯਾਰ ਬਈ, ਇੱਧਰਲਾ ਜੇ ਆਪਾਂ ਨਾ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵਾਲੇ ਜਿਹੜੇ ਆਫੀਸਰ ਆ, ਪ੍ਰਸ਼ਾਸਨ ਹੈ, ਬਹੁਤ ਵਧੀਆ ਆ ਯਾਰ Tripura ਦਾ, ਜਿੰਨਾ ਕੁ ਆਪਣਾ ਤਜਰਬਾ ਹੋਇਆ ਆ ਅੱਜ ਤੱਕ। ਤੇ ਅੱਜ ਦੇ ਸਫ਼ਰ 'ਚ ਵੀ ਆਪਾਂ ਦੇਖਿਆ ਸੀ, ਕੱਲ ਵੀ ਦੇਖਿਆ, ਅੱਜ ਆਪਾਂ ਵੀਡੀਓ ਤਾਂ ਨਹੀਂ ਬਣਾ ਸਕੇ ਹੈਗੇ ਤੇ ਕਰਕੇ ਸਿਕਿਉਰਿਟੀ ਉਹਨਾਂ ਦੀ ਹੁੰਦੀ ਹੈ ਨਾ। ਤੇ ਉਹ ਸੀਗੀ ਚੈੱਕ ਪੋਸਟ ਆਪਣੇ ਐਸਕੇ ਪਾਰਾ ਆ ਮਾਨੂ ਸ਼ਹਿਰ ਜਿਹੜਾ ਆਪਾਂ ਕ੍ਰਾਸ ਕੀਤਾ ਜਦੋਂ, ਉਦੋਂ ਆਈ ਚੈੱਕ ਪੋਸਟ। ਸਪੈਸ਼ਲ ਉਹਨਾਂ ਨੇ ਆਵਾਜ਼ ਮਾਰੀ, "ਭਾਜੀ, ਸਤਿ ਸ਼੍ਰੀ ਅਕਾਲ" ਕਹਿੰਦੇ, ਰੂਹ ਖੁਸ਼ ਹੋ ਗਈ। ਤੇ ਫੇਰ ਹੀ ਕਿਹਾ, "ਬੈਠੋ, ਪਹਿਲਾਂ ਤਾਂ ਪਾਣੀ ਪੀਵੋ।" ਪਾਣੀ ਪਿਲਾਇਆ ਤੇ ਪਾਣੀ ਦੀ ਬੋਤਲ ਭਰ ਕੇ ਦਿੱਤੀ। ਤੇ ਬਾਕੀ ਖਾਣ ਪੀਣ ਨੂੰ ਕਹਿੰਦੇ ਸੀ ਬਾਈ ਵੀ ਖਾਣ ਪੀਣ ਇੱਥੇ ਲਾਗੇ ਛਾਗੇ ਦੁਕਾਨ ਹੈ ਨਹੀਂ ਕੋਈ, ਨਹੀਂ ਤਾਂ ਤੈਨੂੰ ਕੁਛ ਖਿਲਾ ਕੇ ਤੋਰਨਾ ਸੀਗਾ। ਤੇ ਆਪਾਂ ਆ ਗਿਆ ਬਾਈ, ਇੰਨਾ ਹੀ ਬਹੁਤ ਆ ਜਿਹੜਾ ਤੁਸੀਂ ਕੋਲ ਬਿਠਾ ਕੇ ਪਾਣੀ ਪਿਲਾਇਆ ਤੇ ਪਾਣੀ ਦੀ ਬੋਤਲ ਭਰਤੀ ਆ, ਇਹੀ ਇੱਜ਼ਤ ਮਾਣ ਸਤਿਕਾਰ ਬਹੁਤ ਆ ਆਪਣੇ ਲਈ, ਕਿਉਂਕਿ ਸਾਈਕਲਿਸਟ ਪਿਆਰਾਂ ਦੇ ਭੁੱਖੇ ਹੁੰਦੇ ਆ, ਬਸ ਇੱਜ਼ਤ ਦੇ ਭੁੱਖੇ ਆ। ਸਵਾਦ ਆ ਗਿਆ ਯਾਰ ਇੱਧਰਲਾ ਪ੍ਰਸ਼ਾਸਨ ਨੂੰ ਮਿਲ ਕੇ। ਲਓ ਜੀ, ਤੂਫਾਨ ਦੀਆਂ ਲਗਾਮਾਂ ਖਿੱਚਤੀਆਂ ਤੇ ਇੱਥੇ ਪੀਂਦੇ ਆ ਚਾਹ। ਇਹ ਆਪਣੇ ਬੰਗਾਲੀ ਲੋਕ ਨਹੀਂ ਹੈਗੇ, ਇਹ ਟ੍ਰਾਈਬਲ ਆ ਇਹ। कौन से ट्राइबल हो भाई?
Tripura.
Tripura ਨਾ?
हाँ, Tripura tribal.
Tripura tribal. ਸਹੀ ਹੈ ਬਾਈ, ਇੱਥੋਂ ਜਾਣਕਾਰੀ ਕਾਫੀ ਮਿਲ ਜਾਣੀ ਆ, ਇਹਨਾਂ ਨਾਲ ਗੱਲਾਬਾਤਾਂ ਕਰਦੇ।
राजवंशी है, राजवंशी।
ਰਾਜ ਵੰਸ਼ੀ।
वंशी। हाँ, जो Tripura में जो महाराजा था ना, पहले, उसी का मतलब जाति है हम लोग।
हाँ, हाँ। हाँ। जो महाराजा था Tripura का, उसका क्या नाम था?
हाँ। प्रद्योत किशोर। अभी जो वर्तमान है प्रद्योत किशोर।
एक मिनट, ट्रक निकलने दो, आवाज नहीं आएगी। अब बोलो।
प्रद्योत किशोर।
वो?
माणिक्य वीर बहादुर।
वीर बहादुर।
हाँ।
माणिक्य वीर बहादुर।
हाँ।
सही है, सही है।
उसी का खानदान हुआ हम लोग।
उसी का खानदान हुआ अपना। हाँ। ਸਹੀ ਹੈ, ਮਹਾਰਾਜਾ ਦੀ ਕੁੱਲ ਦੇ ਵਿੱਚੋਂ ਆ।
हाँ।
ਇਹ ਆ ਆਪਣੀਆਂ ਮਾਤਾਵਾਂ ਇੱਧਰ ਬੈਠੀਆਂ। ਹੈਲੋ, ਨਮਸਤੇ। ਨਮਸਤੇ। ਲਓ ਜੀ, ਚਾਹ ਦੇ ਨਾਲ ਖਾਣੇ ਬਿਸਕੁਟ। पंजाब वालों को आप कैसे पहचानते हैं?
भाषा में पहचानता है और जो पगड़ी था ना, पगड़ी में पहचानता है।
पगड़ी से ना? ਪਗੜੀ ਦੀ ਇੱਜ਼ਤ ਹੈ ਜੀ।
वाहिगुरु का जो भक्त है ना, उन लोगों का उसमें श्री साहब हाँ, उसी को ही देख के हम लोग पहचान लेता है।
हाँ, वाह, हाँ। ये श्री साहब। हाँ, है ना? ਕਿਰਪਾਨ। ओ वाह जी वाह, सही है, सही है।
और हम लोग को पहचानने वाला वो जो दाऊ था ना हम लोग, वो दाऊ देखने से हम लोग को पहचान लेगा।
ਆਹ ਆ ਜੀ ਆਪਣੀ ਪਹਿਚਾਣ ਹੀ ਪੱਗ ਆ, ਦਸਤਾਰ ਦੀ ਇੱਜ਼ਤ ਹੈ ਇੱਧਰ Tripura। ਇਹ ਆ ਪਹਾੜੀ ਪੈਂਦੀ, ਪਹਾੜੀ ਦਾ ਨਾਂ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਹੈਲੋ, ਜੰਮੂ ਕਸ਼ਮੀਰ ਕੱਢੀ ਸਰਦਾਰ ਬੰਦਾ। ਤੇ ਘੋੜਾ ਆਪਣਾ ਇਸ ਟਾਈਮ ਖੜਾ ਆ, ਜਵਾਹਰ ਨਗਰ ਲਿਖਿਆ ਆ, ਆਹ ਜਵਾਹਰ ਨਗਰ। ਤੇ ਇਹ ਜਿਹੜੀ ਪਹਾੜੀ ਆ ਨਾ ਆਪਾਂ ਪਾਰ ਕਰ ਰਹੇ ਹਾਂ, ਇਹਦੇ ਬਾਰੇ ਬਹੁਤ ਵਾਰੀ ਬਹੁਤ ਸਾਰੀ ਜਾਣਕਾਰੀ ਆ ਇਹ, ਪਰ ਆਪਾਂ ਜਦੋਂ ਅਗਰਤਲਾ ਤੋਂ ਵਾਪਸ ਆਉਣਾ ਘੁੰਮ ਕੇ ਨਾ, ਇਹ ਪਹਾੜੀ ਆਪਾਂ ਨੂੰ ਫੇਰ ਪਾਰ ਕਰਨੀ ਪੈਣੀ ਆ, ਤੇ ਉਸ ਵੀਡੀਓ 'ਚ ਇਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਇਹ ਟ੍ਰਾਈਬਸ ਲੋਕ ਹੀ ਰਹਿੰਦੇ ਇਸ ਪਹਾੜੀ ਦੇ ਵਿੱਚ। ਇਹ ਗੇੜ ਆ ਮਾਨੂ ਤੋਂ ਲੈ ਕੇ, ਮਾਨੂ ਜਿੱਥੇ ਆਪਾਂ ਤੁਸੀਂ ਪਿਛਲੀ ਕਲਿੱਪ 'ਚ ਦੇਖ ਕੇ ਹਟੇ ਆ, ਆਪਣੇ ਆਪਾਂ ਜਾਣਕਾਰੀ ਸਾਂਝੀ ਕੀਤੀ ਸੀ ਇੱਕ ਜਿਹੜਾ ਆਪਣੇ ਚੈੱਕ ਪੋਸਟ ਬਾਰੇ, ਉੱਥੋਂ ਯਾਨੀ ਕਿ ਚੈੱਕ ਪੋਸਟ ਤੋਂ ਲੈ ਕੇ ਇਹ Ambassa ਇੱਕ ਕਸਬਾ ਪੈਂਦਾ, 25 ਕਿਲੋਮੀਟਰ ਆ ਉੱਥੋਂ, ਮਾਨੂ ਤੋਂ 30 ਕੁ ਕਿਲੋਮੀਟਰ। ਤੇ 30 ਕਿਲੋਮੀਟਰ ਦਾ ਗੇੜ ਇਹ ਪਹਾੜੀ ਆ ਇਹ। ਇਹਦਾ ਨਾਂ ਵੀ ਸਾਂਝਾ ਉਦੋਂ ਹੀ ਕਰਾਂਗੇ ਜਦੋਂ ਅਗਰਤਲਾ ਤੋਂ ਵਾਪਸ ਮੁੜਾਂਗੇ। ਤੇ ਇਹ ਆਪਾਂ ਨੂੰ ਇੱਕ ਨੇ ਨਹੀਂ, ਚੌਂ ਪੰਜਾਂ ਬੰਦਿਆਂ ਨੇ ਕਿਹਾ, ਬਾਈ ਇਹ ਪਹਾੜ ਪਾਰ ਕਰ ਲਾ ਟਾਈਮ ਨਾਲ, ਬਈ ਇਹ ਥੋੜ੍ਹਾ ਜਿਹਾ ਖਤਰਨਾਕ ਏਰੀਆ ਆ। ਤੇ ਆਪਾਂ ਕਿਹਾ ਚੱਲ ਕੋਈ ਨਹੀਂ, ਪਹਿਲਾਂ ਆਪਾਂ ਰੁਕਣਾ ਸੀਗਾ 10 ਕਿਲੋਮੀਟਰ ਪਿੱਛੇ, ਤੇ ਫਿਰ ਆਪਾਂ ਕਿਹਾ ਚੱਲ ਪਾਰ ਕਰ ਲੈਂਦੇ, ਮੰਨ ਲੈਣੀ ਚਾਹੀਦੀ ਗੱਲ। ਤੇ ਹੁਣ ਪਾਰ ਕਰਦੇ ਆ ਇਹਨੂੰ। ਤੇ ਬੂਥਾ ਕਿੱਦਾਂ ਦਾ ਹੋ ਗਿਆ ਰੁੜਕੀ ਵਾਲਿਆ, ਦਾੜ੍ਹੀ ਮਿੱਟੀ ਨਾਲ ਹੋ ਗਈ ਚਿੱਟੀ। ਤੇ Ambassa ਸ਼ਹਿਰ ਕਸਬਾ ਜਿਹੜਾ, ਉੱਥੇ ਪਹੁੰਚਦੇ ਆ, ਤੇ ਉੱਥੇ ਜਾ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਥੋੜ੍ਹਾ ਹੀ ਰਹਿ ਗਿਆ ਆਪਾਂ ਨੂੰ 7 ਕੁ ਕਿਲੋਮੀਟਰ ਦਾ ਗੇੜ। ਆਹ ਦੇਖ ਲਓ ਚੜ੍ਹਾਈ ਕਿੰਨੀ ਪੈਂਦੀ, ਗੱਡੀ ਕਿਹੜੇ ਹਿਸਾਬ ਨਾਲ ਆਉਂਦੀ ਆ। 25 ਕਿਲੋਮੀਟਰ ਪਹਾੜੀ ਸੀ ਇਹ, 20 ਆਪਾਂ ਚੜ੍ਹੇ ਆਏ ਤਾਂ 5 ਰਹਿ ਗਏ। ਆਹ ਆ ਜੀ ਕਸਬਾ, ਪਿੰਡ ਇੱਕ ਕਹਿ ਸਕਦੇ ਆਪਾਂ, ਜਵਾਹਰ ਨਗਰ। ਡਿਸਟ੍ਰਿਕਟ ਹੈ ਇਹਦਾ ਧਲਾਈ, ਧਲਾਈ।
ਆਪਾਂ ਪਹੁੰਚਣਾ Ambassa। ਲਓ ਜੀ, ਆਹ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਆ ਸ਼ਹਿਰ, ਇਹ ਸ਼ਹਿਰ ਆ Ambassa। Ambassa ਸ਼ਹਿਰ ਆ, ਮਾਰਕੀਟ ਇਹਦੀ ਅੱਗੇ ਆ ਜਾ ਕੇ ਥੋੜ੍ਹਾ ਜਿਹਾ ਬਾਜ਼ਾਰ। ਤੇ ਆਪਾਂ ਨੂੰ ਹੋ ਗਿਆ ਅੱਧਾ ਪੌਣਾ ਘੰਟਾ ਖੱਜਲ ਹੋਏ ਪੂਰੇ, ਕਿਤੇ ਕੋਈ ਕੈਂਪਿੰਗ ਨੂੰ ਨਹੀਂ ਮੰਨਦਾ ਹੈਗਾ, ਕਿਸੇ ਨੇ ਹਾਮੀ ਨਹੀਂ ਭਰੀ। ਪੰਪਾਂ 'ਤੇ ਵੀ ਗਏ ਆ, ਸਟੈਂਡ ਤੇ ਵੀ ਗਏ ਆ। ਸ਼ਹਿਰ ਜਾ ਕੇ ਬੰਦਾ ਇੱਦਾਂ ਫਸ ਜਾਂਦਾ ਆ, ਕਿਤੇ ਪਿੰਡ ਪੁੰਡ 'ਚ ਕੈਂਪਿੰਗ ਕਰ ਲਵੇ ਤਾਂ ਵਧੀਆ ਆ। ਤੇ ਆਪਾਂ ਅੱਜ ਪਿੰਡ 'ਚ ਤਾਂ ਨਹੀਂ ਰੁਕੇ ਸੀਗੇ ਕਰਕੇ ਆਪਾਂ ਉਹ ਪਹਾੜੀ ਪਾਰ ਕਰਨੀ ਸੀ, ਉਹਦੇ ਬਾਰੇ ਜਾਣਕਾਰੀ ਆਪਾਂ ਕਰਾਂਗੇ ਅਗਲੇ ਦਿਨਾਂ 'ਚ ਸਾਂਝੀ। ਆਪਣਾ ਰੂਟ ਇਹ ਰਹਿਣਾ ਹਾਲੇ। ਮੁੜ ਕੇ ਆਹ ਇੱਕ ਦਿਸਿਆ PWD inspection bungalow, ਇਹ IB ਵੀ ਸ਼ਾਰਟ 'ਚ ਇਹਨੂੰ ਕਹਿ ਦਿੰਦੇ ਆ, ਇਹਦਾ ਮਤਲਬ inspection bungalow ਹੀ ਹੁੰਦਾ IB ਦਾ। PWD R&B Ambassa division. ਤੇ ਇੱਥੇ ਆਪਣਾ ਰਹਿਣ ਦਾ ਪ੍ਰਬੰਧ ਹੋਇਆ, ਰੁਕਣ ਦਾ। ਆਹ ਆ ਜੀ inspection bungalow, ਇਹ ਸਰਕਾਰੀ ਬੰਦਿਆਂ ਦੇ ਰੁਕਣ ਲਈ ਥਾਂ ਹੁੰਦੀ ਆ ਤੇ ਇੱਥੇ ਬਣ ਜਾਂਦੀ ਆ ਗੱਲ। ਪਿੱਛੇ ਵੀ ਆਪਾਂ ਰੁਕੇ ਸੀਗੇ ਇੱਕ ਥਾਂ, ਜਿਹਦੀ ਵੀਡੀਓ ਦੇਖੀ ਹੋਵੇ ਅਰੁਣਾਚਲ ਪ੍ਰਦੇਸ਼ ਦੇ ਵਿੱਚ। ਤੇ ਇੱਥੇ ਰੁਕਣ ਦਾ ਪ੍ਰਬੰਧ ਹੋ ਗਿਆ ਆ। ਪੈਸੇ ਲੈਂਦੇ ਹੁੰਦੇ ਇਹ, ਤੇ ਪੈਸੇ ਜਿਹੜੇ ਰੱਖੇ ਹੁੰਦੇ ਆ ਗਾਰਡ ਉਹੀ ਰੱਖ ਲੈਂਦੇ ਆ, ਕੋਈ ਪਰਚੀ ਸਲਿੱਪ ਨਹੀਂ। ਤੇ ਜੇ ਪਰਚੀ ਸਲਿੱਪ ਦੇਣ ਤਾਂ ਫਿਰ ਸਰਕਾਰ ਦੇ ਖਾਤੇ ਜਾਣੇ ਹੁੰਦੇ ਆ, ਨਹੀਂ ਤਾਂ ਇਹਨਾਂ ਦੇ ਖਾਤੇ। ਇਹ ਪੈਸੇ ਵੀ ਇਹਨਾਂ ਦੇ ਖਾਤੇ ਹੀ ਜਾਣੇ ਆ ਹੁਣ। Inspection bungalow ਦੇ ਵਿੱਚ ਤੁਹਾਡੇ ਕੋਲ ID ਪ੍ਰੂਫਾਂ ਦੀ ਯਾਨੀ ਕਿ ਜ਼ੈਰੋਕਸ ਕਾਪੀ ਮੰਗ ਲੈਂਦੇ ਆ, ਆਪਣੇ ਫੋਟੋ ਕਾਪੀ ਜਿੱਦਾਂ ਆਪਾਂ ਕਹਿ ਦਈਦਾ, ਉਹ ਕਰਾਉਣ ਆਏ ਆ ਹੁਣ, ਤੇ ਉਹ ਕਰਾ ਕੇ ਫਿਰ ਉਹਨਾਂ ਨੂੰ ਦਿੰਨੇ ਆ। ਉਹ ਤਾਂ ਫਾਰਮੈਲਿਟੀ ਪੂਰੀ ਕਰਨੀ ਆ ਇਹਨਾਂ ਨੇ, ਜਿਹੜੇ ਆਪਣੇ ਵਾਲੇ ਪੈਸੇ ਹੋਣੇ ਆ ਉਹ ਚੌਂਕੀਦਾਰ ਦੇ ਖਾਤੇ ਹੀ ਜਾਣੇ ਆ। ਲਓ ਜੀ, ਇੱਧਰ ਹੋ ਗਿਆ ਆਪਣਾ ਰੁਕਣ ਦਾ ਇੰਤਜ਼ਾਮ ਆ, ਬੈੱਡ ਮਿਲ ਗਿਆ ਆਪਾਂ ਨੂੰ ਤੇ ਸਮਾਨ ਦਿੱਤਾ ਆਪਾਂ ਲਾਹ ਕੇ ਰੱਖਤਾ ਇੱਧਰ। ਹਾਂਜੀ, ਲਓ ਜੀ, ਅੱਜ ਦੀ ਰਾਤ ਰੁਕਾਂਗੇ ਆਪਾਂ ਸ਼ਹਿਰ Ambassa, IB ਦੇ ਵਿੱਚ, inspection bungalow ਦੇ ਵਿੱਚ। ਤੇ ਅੱਜ ਦੇ ਸਫ਼ਰ ਦੀ ਆਪਾਂ ਕਰਦੇ ਹਾਂ ਇੱਥੇ ਸਮਾਪਤੀ। ਥਕਾਵਟ ਬਹੁਤ ਹੋਈ ਹੋਆ, ਰੈਸਟ ਕਰਦੇ ਹਾਂ ਤੇ ਖਾਣ ਪੀਣ ਦਾ ਵੀ ਜੁਗਾੜ ਹਾਲੇ ਬਾਹਰ ਜਾ ਕੇ ਦੇਖਣਾ ਪੈਣਾ ਕਿੱਥੇ ਬਣਦੀ ਗੱਲ, ਫਿਰ ਖਾ ਪੀ ਵੀ ਆਈਏ ਬਾਹਰੋਂ ਜਾ ਕੇ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।